ਸੋ ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰ ਸੋ ਧੰਤਨ ਸਤਿਗੁਰੂ ਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਸ਼੍ਰੀ ਗੁਰੂ ਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ ਵੱਲੋਂ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ 10 ਅਗਸਤ ਨੂੰ ਫਗਵਾੜੇ ਦੇ ਵਿੱਚ ਸ਼੍ਰੀ ਗੁਰੂ ਵਿਦਾਸ ਗੁਰੂ ਘਰ ਅਰਬਨ ਸਟਰੀਟ ਦੇ ਵਿੱਚ ਰੱਖੀ ਗਈ ਸੀ ਸੋ ਕਿਸੇ ਨੇ ਸ਼ਰਾਪਤ ਕਰਨ ਵਾਸਤੇ ਇੱਕ ਜਿਹੜੀ ਫੇਕ ਆਈਡੀ ਤੋਂ ਇੱਕ ਪੋਸਟ ਜਿਹੜੀ ਆ ਵਾਇਲਡ ਕੀਤੀ ਆ ਜਿਸ ਵਿੱਚ ਇਹ ਲਿਖਿਆ ਗਿਆ ਵੀ ਜਿਹੜੀ ਮੀਟਿੰਗ 10 ਅਗਸਤ ਦੀ ਉਹ ਕੈਨਸਲ ਕੀਤੀ ਜਾਂਦੀ ਆ ਸੋ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾ ਸੋਸਾਇਟੀ ਦੇ ਸਮੂੱਚੇ ਸੰਸਮਾ ਜਿਹੜੇ ਆ ਉਹਨਾਂ ਦਾ ਸਾਰਿਆਂ ਦਾ ਮਿਲ ਕੇ ਜਿਹੜਾ ਕਿਹਾ ਗਿਆ ਵੀ ਜਿਹੜੀ ਮੀਟਿੰਗ ਆ ਉਹ ਜਿਹੜੀ ਤਰੀਕ ਨੂੰ ਤਹਿ ਤਰੀਕ ਨੂੰ ਜਿਹੜੀ ਉਹ ਕੀਤੀ ਜਾਊਗੀ ਤੇ ਸਮਾਂ 2 ਵਜੇ ਆ ਸੋ ਸਮੂੱਚੇ ਸਮਾਜ ਨੂੰ ਸ਼੍ਰੀ ਗੁਰੂ ਵਿਦਾਜ ਨਾਮ ਲੈਵਾ ਸੰਤਾਂ ਨੂੰ ਭਗਵਾਨ ਬਾਲਮੀ ਨਾਮ ਲੈਵਾ ਸੰਤਾਂ ਨੂੰ ਅਤੇ ਬਾਬਾ ਸਾਹਿਬ ਅਮੇਦਗੜ ਜੀ ਤੇ ਨਾਮਦੇ ਸੰਤਾਂ ਨੂੰ ਅਤੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਮ ਲੈਵਾ ਸੰਤਾਂ ਨੂੰ ਅਤੇ ਸਮੁੱਚੇ ਕਬੀਰ ਦਾਸਿਆ ਸਮਾਜ ਨੂੰ ਅਤੇ ਸਮੁੱਚੇ ਸਮਾਜ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਸਾਰੇ ਸੰਗਤ ਨੇ ਜਿਹੜੀ ਵੱਧ ਘੜ ਕੇ ਆਪਣੇ ਮੁਹੱਲਿਆਂ 'ਚ ਪਿੰਡਾਂ 'ਚ ਕਸਬਿਆਂ 'ਚ ਵੱਧ ਤੋਂ ਵੱਧ ਸਾਥ ਜਿਹੜੇ ਆ ਹਰ ਪੰਜਾਬ ਦੇ ਹਰ ਕੋਨੇ ਵਿੱਚੋਂ ਵੱਡੇ ਮਾਤਰਾ ਵਿੱਚ ਜਿਹੜੇ ਆ ਉਹ ਮੀਟਿੰਗ ਵਿੱਚ ਪਹੁੰਚੋ ਤਾਂ ਜੋ ਸਮੁੱਚੇ ਸਾਧ ਸਮਾਜ ਦੀ ਡੇਰਾ ਸਾਜਕਣ ਬੱਲਾਂ ਤੋਂ ਵੀ ਜਿਹੜੇ ਮਹਾਪੁਰ ਸੰਤ ਸਮਾਜ ਅਤੇ ਡੇਰਾ ਬਾਬੇ ਜੋੜੇ ਦੇ ਗੱਦੀ ਨਿਸ਼ੀਣ ਸੰਤ ਉਹ ਵੀ ਜਿਹੜੇ ਆ ਰਹੇ ਆ ਅਤੇ ਹੋਰ ਜਿਹੜੇ ਸੰਤ ਸਮਾਜ ਜਿਹੜੇ ਸਮੁੱਚੇ ਸੰਤ ਸਮਾਜ ਇੱਕ ਪਲੇਟਫਾਰਮ ਤੇ ਆ ਕੇ ਜਿਹੜਾ ਸਮਾਜ ਨੂੰ ਉਦੇਸ਼ ਦੇਉ ਕਿ ਕਿਉਂਕਿ ਹਰ ਇੱਕ ਇਨਸਾਨ ਸੰਗਤ ਜੇਹੀ ਚਾਹੁੰਦੀ ਸੀ ਵੀ ਜਿਹੜੇ ਸੰਸਮਾ ਸਾਡੇ ਸਾਰੇ ਡੇਰਿਆਂ ਦੇ ਆਓ ਇੱਕ ਪਲੇਟਫਾਰਮ ਤੇ ਆਉਣ। ਸੋ ਇਹ ਜਿਹੜਾ ਸੁਮੇਲ ਆ ਇਹਨੂੰ ਮਹਾ ਸੁਮੇਲਨ ਮੀਟਿੰਗ ਦਾ ਨਾਮ ਦਿੱਤਾ ਤਾਂ ਹੀ ਦਿੱਤਾ ਗਿਆ ਸੀ ਤਾਂ ਜੋ ਸਾਰੇ ਸੰਸਮਾ ਜਿਹੜੇ ਪਿੰਡ ਪਰਾਉ ਤੇ ਆਉਂਗੇ ਉਹਨਾਂ ਦਾ ਜੋ ਹੁਕਮਨਾਮਾ ਉਹ ਜਾਰੀ ਹੋਊਗਾ ਪੂਰੇ ਸਮੁੱਚੇ ਸਮਾਜ ਨੂੰ ਜਿਹੜਾ ਉਹ ਮਨਜੋਗ ਹੋਊਗਾ ਕਿ ਜੋ ਲੋਕ ਜਿਹੜੇ ਫੇਕ ਆਈਡੀਆ ਬਣਾ ਕੇ ਇਸ ਮੀਟਿੰਗ ਨਾਲ ਖੰਡਨ ਕਰਦੇ ਉਹਨਾਂ ਦਾ ਅਸੀਂ ਕੜੀ ਨਿੰਦਾ ਵਿੱਚ ਵਿਰੋਧ ਕਰਦੇ ਆ ਮੀਟਿੰਗ ਜਿਹੜੀ ਆ ਉਹ ਤਹਿਤ ਰਿਕਰੂ ਕੀਤੀ ਜਾਊਗੀ ਸੋ ਸਾਰਿਆਂ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਸੰਗਤਾਂ ਵਿੱਚ ਇਹ ਖੇਤ ਨਾ ਰਹੇ ਦੇ ਸਾਥੀ ਜਿਹੜੇ ਹੰਮਾ ਬਾਗੇ ਪਹੁੰਚਣ ਸੋ ਸਾਰਿਆਂ ਨੂੰ ਜੈ ਗੁਰਦੇਵ ਦਾ ਨਾਮ ਦੇ ਜੈ ਭੀਮ ਜੈ ਜਵਾ